ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬਾਈ ਹੋਰੀ ਆਏ ਆ ਆਪਣੇ ਕੋਲੇ ਜ਼ਿਲ੍ਹੇ ਬਰਨਾਲੇ ਤੋਂ ਤੇ ਪਿੰਡ ਹੈਗਾ ਇਹਨਾਂ ਦਾ ਗਹਿਲਾ ਤੇ ਬਾਈ ਦਾ ਨਾਂ ਹੈ ਬਲਵੀਰ। ਤੇ ਆਹ ਗੱਟੇ ਦੇ ਵਿੱਚ ਤੁਹਾਨੂੰ ਕੋਈ ਚੀਜ਼ ਦਿਖਾਉਣੇ ਆ ਨਾ, ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਨਾ, ਪਿੰਡ ਦਾ ਘੀਰਿਆਂ ਤੋਂ ਪਤਾ ਲੱਗ ਜਾਂਦਾ, ਇੱਥੋਂ ਪਤਾ ਲੱਗਦਾ। ਕਈ ਬਾਈ ਸਾਡੇ ਕੋਲੇ ਆਉਂਦੇ ਆ, ਸਫੈਦਾ ਲਾ ਕੇ ਟਰੇਆਂ ਬਾਹਰ 'ਚ ਹੀ ਸੱਟ ਸੁੱਟ ਕੇ ਮੁੜ ਜਾਂਦੇ ਆ, ਦੱਸਦੇ ਵੀ ਨਹੀਂ ਬਾਈ ਕਿੰਨੀਆਂ ਤੇ ਕਿੱਥੋਂ ਆ। ਆਹ ਦੇਖੋ ਬਾਈ ਨੇ ਕਿਵੇਂ ਵਧੀਆ ਪੈਕਿੰਗ ਕੀਤੀ ਆ, ਯੂਰੀਆ ਡੀਏਪੀ ਵਾਲੇ ਵਧੀਆ ਗੱਟੇ ਆ, ਮੂੰਹ ਬੰਨੇ ਆ। ਤੇ ਆਹ ਬਾਈ ਨਾਲ ਕਰਾਉਣੇ ਆ ਗੱਲ। ਤੇ ਸਫੈਦਾ ਲਾਇਆ ਬਾਈ ਹੋਰਾਂ ਨੇ ਦੋ ਕਿੱਲੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕਿੰਨਾ ਸਫੈਦਾ ਲਾਇਆ ਬਾਈ ਜੀ?
ਸਫੈਦਾ ਆਪਾਂ ਲਾਇਆ ਦੋ ਕਿੱਲੇ।
ਦੋ ਕਿੱਲੇ ਜੀ।
ਹਾਂ,
ਤੇ ਕਿੰਨੇ ਬਾਈ ਕਿੰਨੇ ਤੇ ਲਾਇਆ ਜੀ?
ਸੱਤ ਏਕੜ ਤੇ ਇੱਕ ਟਰੈਕਟਰ ਨੇ ਦਾ ਗਿਆਰਾਂ ਫੁੱਟ ਤੇ, ਗਿਆਰਾਂ ਸੱਤ ਤੇ ਲਾਇਆ ਗਾ।
ਗਿਆਰਾਂ ਸੱਤ ਤੇ।
ਜਿਹੜਾ ਬਾਹਰ ਲੱਗੜਾ ਗਾ ਉਹ ਪੰਜ ਪੰਜ ਤੇ ਬੂਟੇ।
ਗਿਆਰਾਂ ਸੱਤ ਪੰਜ ਪੰਜ ਤੇ। ਹਾਂਜੀ ਬਾਈ।
ਹਾਂ,
ਲੈ ਵੀ ਦੋਸਤੋ, ਤੇ ਸਾਡਾ ਇਹ ਕਿਵੇਂ ਪਤਾ ਲੱਗਿਆ ਜੀ ਫਿਰ ਤੁਹਾਨੂੰ?
ਤੁਹਾਡਾ ਯਾਰ ਸਾਡਾ ਮੁੰਡਾ ਬਾਹਰ ਗਿਆ ਹੋਇਆ ਇੰਗਲੈਂਡ 'ਚ, ਉਹਨੇ ਤੁਹਾਡਾ ਦੇਖਿਆ ਨੈਟ ਮੋਬਾਈਲ ਤੇ ਆਨਲਾਈਨ ਤੁਹਾਡੇ ਨੇ ਸੰਪਰਕ ਕਰਿਆ ਉਹਨੇ, ਉਹਨੇ ਮੈਨੂੰ ਕਰਿਆ ਗਾਹਾਂ ਫਿਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਆਏ ਤਾਂ ਸ਼ਾਇਦ ਤਾਂ ਬਜ਼ੁਰਗ ਨਹੀਂ ਆਏ ਸੀ ਲੈਣ ਇੱਥੇ ਬੂਟੇ, ਕਿ ਤੁਸੀਂ ਆਏ ਸੀ?
ਨਹੀਂ ਨਹੀਂ, ਬਜ਼ੁਰਗ ਨੇ, ਮੈਂ ਹੀ ਆਇਆ ਸੀ।
ਸੁਬਾਹ ਸੁਬਾਹ ਆਏ ਸੀ ਇੱਕ ਦਿਨ, ਮੈਂ ਬਰਨਾਲੇ ਸੀ ਤੇ ਤੁਸੀਂ ਬਰਨਾਲਿਓਂ ਚੱਲੇ ਸੀ।
ਸੁਬਾਹ ਸੁਬਾਹ, ਹਾਂ ਹਾਂ, ਮੈਂ ਹੀ ਆਇਆ ਸੀ।
ਲੈ ਵੀ ਦੋਸਤੋ, ਬਾਈ ਹੋਰਾਂ ਨੇ ਮੈਨੂੰ ਫੋਨ ਵਾਧੂ ਕੀਤੇ ਸੀਗੇ। ਚੱਲ ਸਾਡੀਆਂ ਦਾ ਫੋਨ ਤੇ ਤਕਰੀਬਨ ਮਹਾਰਾਜ ਦੀ ਕਿਰਪਾ ਨਾਲ ਕਾਂਗੜੇ ਤੋਂ ਲੈ ਕੇ ਊਨੇ ਤੋਂ ਲੈ ਕੇ ਬੀਕਾਨੇਰ ਤਾਈਂ ਗੱਲ ਹੁੰਦੀ ਰਹਿੰਦੀ ਹੈ।
ਫੋਨ ਤੇ ਹੋਇਆ ਅਟੈਚ ਮੈਂ ਕਿਹਾ।
ਤੇ ਬਾਈ ਹੋਰੀ ਆਂਦੇ ਆਪਾਂ ਅੱਜ ਦਰਸ਼ਨ ਕੀਤੇ ਆ, ਸਾਡੇ ਕੋਲੇ ਆਏ ਆ ਬਾਈ ਹੋਰੀ, ਹਨਾ।
ਹੂੰ,
ਜਿਹੜਾ ਤੁਸੀਂ ਕਹਿੰਦੇ ਸੀਗੇ ਵੀ ਬਰਨਾਲੇ ਗਹਿਲੇ ਵਾਲੇ ਅਸੀਂ ਵੀਡੀਓ ਪਾਈ ਸੀ ਚਾਰ ਪੌਣੇ ਚਾਰ ਕਿੱਲਿਆਂ ਦੀ, ਉਹ ਪੰਜਾਬ ਦਾ ਪਿੰਡ ਸੀਗਾ ਲਾਸਟ ਬਾਰਡਰ ਦੇ ਉੱਤੇ, ਹਰਿਆਣੇ ਦੇ ਉੱਤੇ। ਉਹ ਗਹਿਲੇ ਵਾਲਾ ਸੀ ਤੇ ਬਾਈ ਦਾ ਪਿੰਡ ਹੈਗਾ ਗਹਿਲਾ, ਕਿਉਂਕਿ ਮੈਨੂੰ ਫੋਨ ਗਹਿਲਾ ਗਹਿਲਾ ਜ਼ਿਲ੍ਹਾ ਬਰਨਾਲਾ।
ਗਹਿਲਾ, ਗਹਿਲਾ, ਜ਼ਿਲ੍ਹਾ ਬਰਨਾਲਾ।
ਤੇ ਬਾਈ ਦਾ ਆਪਾਂ ਧੰਨਵਾਦ ਕਰਦੇ ਆਂ। ਤੇ ਲੈ ਵੀ ਦੋਸਤੋ, ਵੀਡੀਓ ਪਾਉਣ ਦਾ ਖੁਸ਼ ਮਤਲਬ ਜਿਵੇਂ ਹੁਣ ਅੱਜ ਵੀ ਲੁਧਿਆਣੇ ਦੇ ਵਿੱਚ ਆਪਾਂ ਤੋਂ ਬੂਟੇ ਮੰਗੀ ਜਾਂਦੇ, ਆਪਾਂ ਉੱਥੇ ਬੈਠੇ ਹੀ ਇੱਥੋਂ ਸਪਲਾਈ ਕਰੀ ਜਾਂਦੇ ਆ। ਤੇ ਬਾਈ ਹੋਰੀ ਆਪਣੇ ਕੋਲੇ ਆਏ ਆ ਦੇਣ ਖਾਲੀ ਟਰੇਆਂ। ਤੇ ਲੈ ਵੀ ਦੋਸਤੋ, ਸਾਰੇ ਘਰੇ ਰੱਖੀ ਬੈਠੋ ਮੇਰਾ ਵੀਰ, ਟਰੇਆਂ ਸਾਡੀਆਂ ਮੋੜ ਜਿਆ ਕਰੋ, ਅਸੀਂ ਵੀ ਅੱਗੇ ਭੇਜਣੀਆਂ ਹੁੰਦੀਆਂ।
ਜਾਂ ਗੱਟਿਆਂ 'ਚ ਲਿਆਂਦੀਆਂ ਪਾ ਕੇ।
ਤੇ ਸਿਰਫ ਮਨ ਖੁਸ਼ ਕਿਉਂ ਹੋਇਆ ਕਿ ਬਾਈ ਹੋਰਾਂ ਦੀ ਪੈਕਿੰਗ ਦੇਖ ਕੇ।
ਹੂੰ,
ਤੇ ਬਾਈ ਜਿਵੇਂ ਸਿਆਣੇ ਕਹਿੰਦੇ ਹੁੰਦੇ ਨਾ, ਪਿੰਡ ਦਾ ਘੀਰਿਆਂ ਤੋਂ ਪਤਾ ਲੱਗ ਜਾਂਦਾ, ਇੱਥੋਂ ਪਤਾ ਲੱਗ ਜਾਂਦਾ ਬਾਈ ਦਾ, ਜਾਂ ਆਪਾਂ ਕਹਿ ਲਈਏ ਬਾਈ ਦਾ ਧੰਨਵਾਦ ਵੀ ਕਰਦੇ ਆ ਬਹੁਤ ਬਹੁਤ। ਠੀਕ ਆ ਬਾਈ ਜੀ, ਧੰਨਵਾਦ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ।
ਠੀਕ ਹੈ, ਠੀਕ।